ॐ त्र्यम्बकं यजामहे सुगन्धिं पुष्टिं वर्धनाम् उर्वारुकमिव बन्धनान् मृत्योर्मुक्षीयमामृतात्।
ਕਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।
ਧਤੂਰਾ ਚੜਾ ਦਿਓ, ਬੇਲ ਪੱਤਰ ਚੜਾ ਦਿਓ, ਪਰਮਾਤਮਾ ਖੁਸ਼ ਹੋ ਜਾਂਦਾ ਜੀ।
ਭਗਤਾਂ ਨੂੰ ਇੰਨਾ ਉਤਸ਼ਾਹ ਹੈ ਭੋਲੇ ਸ਼ੰਕਰ ਦਾ ਦਰਸ਼ਨ ਕਰਨ ਨੂੰ।
ਜਿੰਨਾ ਟਾਈਮ ਮਰਜ਼ੀ ਲੱਗ ਜਾਵੇ, ਮੱਥਾ ਟੇਕ ਕੇ ਜਾਵਾਂਗੇ ਜੀ।
ਬੋਲੋ ਭੋਲੇਨਾਥ ਕੀ ਜੈ।
ਬੰਮ ਬੰਮ ਬੋਲੇ, ਕਦੀ ਨਾ ਡੋਲੇ।
ਦੇਸ਼ ਭਰ ਵਿੱਚ ਅੱਜ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਮਹਾਸ਼ਿਵਰਾਤਰੀ ਇੱਕ ਅਜਿਹਾ ਤਿਉਹਾਰ ਹੈ ਜਿਸ ਵਿੱਚ ਸਵੇਰ ਤੋਂ ਲੈ ਕੇ ਰਾਤ ਦੇ ਚਾਰੋਂ ਪਹਿਰ ਤੱਕ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ। ਖਾਸ ਕਰਕੇ ਨਿਸ਼ਾ ਕਾਲ ਦੌਰਾਨ ਪੂਜਾ ਕਰਨਾ ਬਹੁਤ ਹੀ ਸ਼ੁਭ ਅਤੇ ਫਲਦਾਇਕ ਹੁੰਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਮਹਾਸ਼ਿਵਰਾਤਰੀ ਤੇ ਸੱਚੇ ਦਿਲੋਂ ਅਤੇ ਸ਼ਰਧਾ ਨਾਲ ਭਗਵਾਨ ਦੀ ਪੂਜਾ ਕਰਨ ਵਾਲੇ ਭਗਤਾਂ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਅੱਜ ਲੁਧਿਆਣਾ ਦੇ ਪ੍ਰਾਚੀਨ ਸੰਗਲਾ ਸ਼ਿਵਾਲਾ ਵੀ ਭਗਤਾਂ ਦੀ ਭੀੜ ਉਮੜੀ, ਜਿੱਥੇ ਉਹਨਾਂ ਦੇ ਵੱਲੋਂ ਭੋਲੇਨਾਥ ਦਾ ਅਭਿਸ਼ੇਕ ਕੀਤਾ ਗਿਆ। ਲੰਬੀਆਂ ਕਤਾਰਾਂ 'ਚ ਲੱਗ ਭਗਤਾਂ ਵੱਲੋਂ ਕੀ ਕਾਮਨਾ ਕੀਤੀ ਗਈ, ਭੋਲੇਨਾਥ ਦੇ ਚਰਨਾਂ 'ਚ ਆਓ ਜਾਣਦੇ ਹਾਂ।
ਅੱਜ ਦੇ ਦਿਨ ਸਾਨੂੰ ਆਪਣੀ ਮਨੋਕਾਮਨਾ ਪੂਰਨ ਕਰਨ ਨੂੰ ਬੇਲ ਪੱਤਰ, ਕਮਲ ਦੀ ਮਾਲਾ, ਗੇਂਦੇ ਦੇ ਫੂਲ ਔਰ ਸ਼ਿਵਲਿੰਗ ਤੇ ਸਾਨੂੰ ਮੌਲੀ ਬੰਨ੍ਹਣੀ ਚਾਹੀਦੀ, ਜਿਹਦੇ ਨਾਲ ਸਾਡੀ ਮਨੋਕਾਮਨਾ ਪੂਰੀ ਹੋਏ।
ਤੇ ਅੱਜ ਦਾ ਦਿਨ ਤਾਂ ਬਹੁਤ ਵੱਡਾ ਹੈ, ਸ਼ਿਵਰਾਤਰੀ ਹੈਗੀ ਹੈ। ਉੱਤੋਂ ਅੱਜ ਤਾਂ ਮਹਾਕੁੰਭ ਦਾ ਵੀ ਆਖਰੀ ਦਿਨ ਹੈਗਾ ਵਾ। ਹਰ ਜਗ੍ਹਾ ਤੇ ਰੌਣਕਾਂ ਲੱਗੀਆਂ ਹੋਈਆਂ ਨੇ। ਆਪਾਂ ਸ਼ਿਵ ਜੀ ਜੀ ਨੂੰ ਹੁਣ ਪੂਜਾਂਗੇ, ਆਪਣੇ ਦਿਲ ਦੀਆਂ ਮੰਗਾਂਗੇ, ਉਹਨਾਂ ਨੂੰ ਦੱਸਾਂਗੇ। ਅੱਜ ਦਾ ਦਿਨ ਤਾਂ ਸੱਚੀ ਬਹੁਤ ਵੱਡਾ ਹੈ। ਤੇ ਅੱਜ ਦਾ ਦਿਨ ਮਤਲਬ ਇੰਨਾ ਵੇਟ ਸੀਗਾ ਨਾ, ਇੱਕ ਤਾਂ ਸ਼ਿਵ ਜੀ ਜੀ ਲੋਕ ਵਰਤ ਰੱਖਦੇ ਆ, ਉਹ ਉਹਦੀ ਹੋਰ ਫੀਲਿੰਗ ਬਹੁਤ ਅਲੱਗ ਹੁੰਦੀ ਹੈ, ਮਤਲਬ ਆਊਟ ਆਫ ਮਾਈਂਡ ਹੁੰਦੀ ਹੈ। ਅੱਜ ਦੀ ਫੀਲਿੰਗ ਤਾਂ ਹੈਵਨ ਹੈ ਪੂਰਾ। ਉੱਤੋਂ ਮੰਦਿਰ ਆ ਕੇ ਦਰਸ਼ਨ ਕਰਨਾ ਤਾਂ ਜੰਨਤ ਹੈ।
ਤੇ ਇਹ ਮੰਦਰ ਦੀ ਬਹੁਤ ਮਾਨਤਾ ਹੈ ਵੀ। ਹਾਂਜੀ, ਅਕਸਰ ਅਸੀਂ ਇੱਥੇ ਆਉਂਦੇ ਹਾਂ। ਈਅਰਲੀ ਸਾਨੂੰ 10-12 ਸਾਲ ਹੋ ਗਏ ਲਗਾਤਾਰ ਅਸੀਂ ਆ ਰਹੇ ਹਾਂ। ਇਸ ਮੰਦਰ ਦੀ ਬਹੁਤ ਮਹਾਨਤਾ ਹੈ। ਕਹਿੰਦੇ ਇੱਥੇ ਕੁਝ ਵੀ ਮੰਗੋ, ਭਗਵਾਨ ਜ਼ਰੂਰ ਪੂਰੀ ਕਰਦੇ ਆ। ਤੇ ਬਸ ਇਸ ਵਿਸ਼ਵਾਸ ਦੇ ਨਾਲ ਅਸੀਂ ਜ਼ਰੂਰ ਆਉਂਦੇ ਹਾਂ ਇੱਥੇ।
ਪੱਤਰੀ ਔਰ ਅਨਾਰ ਵਗੈਰਾ, ਰਸ ਵਗੈਰਾ, ਯਾਨੀ ਕਿ ਸ਼ਹਿਦ, ਦੁੱਧ ਤੇ ਇਹਨਾਂ ਚੜ੍ਹਾਉਣ ਨਾਲ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਅਤੇ ਕਿ ਵੀ ਮਹਾਂ ਸ਼ਿਵ ਜੀ ਦੇ ਆਉਣ ਨਾਲ ਸ਼ਿਵਰਾਤਰੀ ਨੂੰ ਸ਼ੁਭ ਮੰਨਿਆ ਜਾਂਦਾ, ਜੋ ਸਾਲ 'ਚ ਇੱਕ ਵਾਰੀ ਆਉਂਦੀ ਹੈ। ਤੇ ਇਸ ਨੂੰ ਮਨਾਉਣ ਨਾਲ ਸਾਡੇ ਦਿਲ ਦੀ ਭਾਵਨਾ ਨੂੰ ਵਧੀਆ ਕਿ ਵੀ ਮਹਿਸੂਸ ਹੁੰਦਾ, ਤਾਂ ਕਿ ਜਾ ਕੇ ਅਸੀਂ ਸ਼ਿਵ ਜੀ ਨੂੰ ਮਨਾ ਸਕੀਏ ਔਰ ਆਪਣੇ ਇੱਛਾਵਾਂ ਨੂੰ ਪੂਰਨ ਕਰ ਸਕੀਏ।
ਬੇਲ ਪੱਤਰੀ, ਫੁੱਲ, ਜਲ, ਦੁੱਧ, ਦਹੀਂ, ਅਨਾਰ ਦਾ ਰਸ, ਗੰਨੇ ਦਾ ਰਸ ਚੜਾਇਆ ਜਾਂਦਾ। ਇਹਦੇ ਨਾਲ ਖੁਸ਼ ਹੁੰਦੇ ਨੇ ਭੋਲੇਨਾਥ ਜੀ। ਅਸੀਂ ਫਿਲੌਰ ਤੋਂ ਆਏ ਹਾਂ। ਹਾਂਜੀ ਹਾਂਜੀ।
ਇੱਥੇ ਮਨੋਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ ਨੇ।
ਮੈਂ ਵੀ ਪਹਿਲੀ ਵਾਰੀ ਆਈ ਹਾਂ ਇਸ ਮੰਦਿਰ ਦੇ ਵਿੱਚ ਤੇ ਇੱਥੇ ਸਾਰੇ ਸਾਡੇ ਘਰ ਦੇ ਸ਼ੁਰੂ ਤੋਂ ਹੀ ਆਉਂਦੇ ਨੇਗੇ, ਇਸ ਲਈ ਇਸ ਮੰਦਿਰ ਨੂੰ ਬਹੁਤ ਮਾਨਤਾ ਪ੍ਰਾਪਤ ਹੈਗੀ ਆ। ਇਸ ਲਈ ਅਸੀਂ ਵੀ ਅੱਜ ਸ਼ਿਵਰਾਤਰੀ ਦੇ ਦਿਨ ਇੱਥੇ ਮੱਥਾ ਟੇਕਣ ਆਏ ਹਾਂ।
ਸਾਨੂੰ 15-20 ਮਿੰਟ ਹੋ ਗਏ ਲਾਈਨ 'ਚ ਲੱਗੇ ਨੂੰ, ਕਾਫੀ ਪਿੱਛੋਂ ਦੀ ਲੱਗੇ ਹੋਏ ਹੈਗੇ ਆ, ਹਜੇ ਵੀ ਲੱਗੇ ਹੋਏ ਹੈਗੇ ਆ। ਬਹੁਤ ਰਸ਼ ਹੁੰਦਾ ਸ਼ਿਵਰਾਤਰੀ ਵਾਲੇ ਦਿਨ ਇੱਥੇ ਤੇ ਅੱਜ ਦੇ ਦਿਨ ਸ਼ਿਵ ਜੀ ਦੇ ਜਲ ਚੜ੍ਹਾਉਣ ਨਾਲ ਦਿਲ ਦੀ ਸਾਰੀ ਮਨੋਕਾਮਨਾ ਪੂਰੀ ਹੁੰਦੀ। ਬਹੁਤ ਧਾਰਮਿਕ ਸਥਾਨ ਹੈਗਾ। ਅਸੀਂ ਲੁਧਿਆਣੇ 'ਚ ਰਹਿੰਦੇ, ਬਹੁਤ ਟਾਈਮ ਤੋਂ ਇਹ ਮੰਦਿਰ 'ਚ ਆਉਂਦੇ ਹੈਗੇ ਆ। ਅਸੀਂ ਸ਼ੁਰੂ ਤੋਂ ਹੀ ਸਾਰੇ ਸਾਡੇ ਪਰਿਵਾਰ ਦੇ ਮੈਂਬਰ ਇੱਥੇ ਆਉਂਦੇ ਹੈਗੇ ਆ ਛੋਟੇ ਹੁੰਦੇ ਤੋਂ ਹੀ, ਤੇ ਮੇਰਾ ਇਸ ਟਾਈਮ ਮੈਰਿਜ ਹੋ ਗਈ, ਉਸ ਤੋਂ ਬਾਅਦ ਤੇ ਵੀ ਮੈਂ ਇੱਥੇ ਹੀ ਆਉਂਦਾ ਹੈਗਾ। ਸਾਰੀ ਮਨੋਕਾਮਨਾ ਮਨ ਦੀ ਪੂਰੀ ਹੁੰਦੀ ਹੈਗੀ ਸ਼ਿਵਰਾਤਰੀ ਵਾਲੇ ਦਿਨ ਜਲ ਚੜ੍ਹਾਉਣ ਨਾਲ।
ਬੰਮ ਬੰਮ ਬੋਲੇ ਕਦੀ ਨਾ ਡੋਲੇ, ਬੰਮ ਬੰਮ ਬੋਲੇ ਕਦੀ ਨਾ ਡੋਲੇ, ਬੰਮ ਬੰਮ ਬੋਲੇ ਕਦੀ ਨਾ ਡੋਲੇ। ਜੈ ਜੈ ਡਮਰੂ, ਜੈ ਜੈ ਡਮਰੂ ਵਾਲੇ ਬਾਬਾ ਕੀ ਜੈ।
बहू वास्ते, पोते वास्ते आई हूँ, मेरे बहू के पोता हो जावे और भोलेनाथ सब मन्नत पूरी करते। बोले भोलेनाथ की जय, बोले शंभूनाथ की जय।
ਭੋਲੇਨਾਥ ਦੇ। ਹਾਂਜੀ, ਜਿੰਨਾ ਟਾਈਮ ਮਰਜ਼ੀ ਲੱਗ ਜਾਵੇ, ਮੱਥਾ ਟੇਕ ਕੇ ਜਾਵਾਂਗੇ ਜੀ, ਆਰਾਮ ਨਾਲ ਟੇਕਾਂਗੇ ਜੀ। ਉਹ
ਅੱਜ ਸ਼ਿਵਰਾਤਰੀ ਦਾ ਤਿਉਹਾਰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਸਭ ਨੂੰ। ਅੱਜ ਦੇ ਦਿਨ ਲੋਕੀ ਆਪਣੇ ਸੰਗਲਾਂ ਵਾਲੇ ਸ਼ਿਵਾਲੇ ਇੱਥੇ ਲੋਕੀ ਮੰਨਤਾਂ ਮੰਗਦੇ ਆ, ਜਿਨ੍ਹਾਂ ਦੀ ਪੂਰੀਆਂ ਹੁੰਦੀਆਂ ਮੱਥਾ ਟੇਕਣ ਆਉਂਦੇ ਆ, ਤਾਂ ਨਾਨਾ ਪ੍ਰਕਾਰ ਦੇ ਪ੍ਰਸ਼ਾਦ ਵਗੈਰਾ ਜੋ ਵੀ ਚੜਾਉਂਦੇ ਆ, ਆਪਣੇ ਇੱਛਾਵਾਂ ਪੂਰੀਆਂ ਕਰਦੇ ਆ। ਬਾਕੀ ਸਭ ਇੱਥੇ ਖੁਸ਼ੀਆਂ ਮਨਾ ਰਹੇ। ਅੱਜ ਪੂਰੇ ਦੇਸ਼ 'ਚ ਸ਼ਿਵਰਾਤਰੀ ਤਿਉਹਾਰ ਮਨਾਇਆ ਜਾ ਰਿਹਾ ਆ।
ਸ਼ਿਵਰਾਤਰੀ ਦਾ ਤਿਉਹਾਰ ਆਪਣੇ ਸਾਰੇ ਭਗਤਾਂ ਉੱਤੇ ਇੰਨਾ ਉਤਸ਼ਾਹ ਆ ਕਿ 3 ਦਿਨ ਹੋ ਗਏ ਆ ਸ਼ੋਭਾ ਯਾਤਰਾ ਨਿਕਲਦੇ। ਸਾਡੇ ਲੁਧਿਆਣੇ ਵਿੱਚ ਪ੍ਰਾਚੀਨ ਸ਼ੰਗਲਾ ਸ਼ਿਵਾਲੇ ਦੇਖੋ, ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਭਗਤਾਂ ਨੂੰ ਇੰਨਾ ਉਤਸ਼ਾਹ ਆ ਭੋਲੇ ਸ਼ੰਕਰ ਦਾ ਦਰਸ਼ਨ ਕਰਨ ਨੂੰ ਔਰ ਉਹਨਾਂ ਲਈ ਅੱਕ ਧਤੂਰਾ, ਫੁੱਲ ਸਾਰਾ ਕੁਝ ਲੈ ਕੇ ਉਹਨਾਂ ਤੇ ਅਰਪਿਤ ਕੀਤਾ ਜਾ ਰਿਹਾ ਹੈ। ਲੰਬੀਆਂ ਕਤਾਰਾਂ 'ਚ ਭਗਤ ਖੜੇ ਨੇ ਔਰ ਕਦੋਂ ਉਹਨਾਂ ਦੀ ਵਾਰੀ ਆਂਦੀ ਹੈ, ਇਹ ਇੰਨੇ ਉਤਸ਼ਾਹ ਨਾਲ ਖੜੇ ਆ, ਇੰਨੇ ਸ਼ਰਧਾ ਨਾਲ ਖੜੇ ਆ। ਹਰ ਹਰ ਭੋਲੇ, ਹਰ ਹਰ ਮਹਾਦੇਵ।
ਸਾਰਿਆਂ ਨੂੰ ਮਹਾਸ਼ਿਵਰਾਤਰੀ ਦੀ ਬਹੁਤ ਬਹੁਤ ਮੁਬਾਰਕਾਂ। ਮੈਂ ਖਲੋਤਾ ਜੀ ਸ਼ੰਗਲਾ ਸ਼ਿਵਾਲਾ ਮੰਦਿਰ ਦੇ ਬਿਲਕੁਲ ਸਾਹਮਣੇ। ਦੇਖੋ ਨਜ਼ਾਰਾ, ਤੁਸੀਂ ਦੇਖ ਸਕਦੇ ਹੋ ਕਿੰਨਾ ਨਜ਼ਾਰਾਦਾਰ ਹੈ। ਬਾਕੀ ਮਹਾਦੇਵ ਖੁਸ਼ ਹੋ ਜਾਂਦੇ ਆ, ਬਸ ਥੋੜੀ ਚੀਜ਼ 'ਚ ਧਤੂਰਾ ਚੜਾ ਦਿਓ, ਬੇਲ ਪੱਤਰ ਚੜਾ ਦਿਓ, ਪਰਮਾਤਮਾ ਖੁਸ਼ ਹੋ ਜਾਂਦਾ ਜੀ। ਹਰ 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 ਮਹਾਦੇਵ।
ਮਹਾਸ਼ਿਵਰਾਤਰੀ ਦੀਆਂ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ ਜੀ। ਸਭ ਤੋਂ ਪਹਿਲਾਂ ਤਾਂ ਜੀ ਅੱਜ ਸ਼ਿਵ ਜੀ ਦਾ ਬਹੁਤ ਵੱਡਾ ਦਿਨ ਹੈ ਜੀ, ਅੱਜ ਮਹਾਸ਼ਿਵਰਾਤਰੀ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਸ਼ਿਵ ਸ਼ੰਕਰ ਦਾ ਪ੍ਰਾਚੀਨ ਮੰਦਿਰ, ਸ਼ੰਗਲਾ ਵਾਲਾ ਮੰਦਿਰ ਹੈ। ਮੇਰੀ ਸਭ ਤੁਹਾਨੂੰ ਇੱਕੋ ਹੀ ਬੇਨਤੀ ਹੈ ਕਿ ਅੱਜ ਦੇ ਦਿਨ ਭੋਲੇ ਸ਼ੰਕਰ ਨੂੰ ਪੰਚਾਮ੍ਰਿਤ ਚੜ੍ਹਦਾ ਹੈ। ਪੰਚਾਮ੍ਰਿਤ ਬਣਾਉਣ ਦੀ ਵਿਧੀ ਕੀ ਹੈਗੀ ਹੈ? ਗੰਗਾ ਜਲ, ਸ਼ਹਿਦ, ਦੇਸੀ ਘਿਓ, ਠੀਕ ਹੈ, ਕੱਚੀ ਲੱਸੀ ਵਿੱਚ ਪਾ ਕੇ ਪੰਚਾਮ੍ਰਿਤ ਬਣਾ ਕੇ ਤੁਸੀਂ ਭੋਲੇ ਸ਼ੰਕਰ ਨੂੰ ਚੜਾਓ ਤੇ ਤੁਹਾਡੇ ਜੋ ਵੀ ਤੁਹਾਡੇ ਮਨ 'ਚ ਵਿਸ਼ ਹੈਗੀ ਉਹ ਤਾਂ ਵੀ ਭੋਲੇ ਹੈਗੇ ਆ, ਉਹਨਾਂ ਤੋਂ ਤੁਸੀਂ ਮੰਗ ਸਕਦੇ ਹੋ। ਕਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।